ਆਪ ਸਭ ਨੂੰ ਜਾਣਕਾਰੀ ਹੈ ਕਿ ਮਈ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ CSC common service centre ਦੇ ਮਾਧਿਅਮ ਨਾਲ, ਜਿਹੜੇ ਕਿ ਆਥੋਰਾਈਜ਼ ਨੇ ਗਵਰਨਮੈਂਟ ਇੰਡੀਆ ਤੋਂ, ਉਹਨਾਂ ਦੇ ਮਾਧਿਅਮ ਨਾਲ ਕਿ Punjab ਦੇ ਲੋਕਾਂ ਨੂੰ, ਕਿਸਾਨ ਨੂੰ, ਦਲਿਤ ਨੂੰ, ਗਰੀਬ ਨੂੰ, ਮਹਿਲਾਵਾਂ ਨੂੰ, ਬਜ਼ੁਰਗਾਂ ਨੂੰ ਜਿਹੜੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ ਉਹ ਮੁਹੱਈਆ ਕਰਾਈਆਂ ਜਾਣ। ਕੰਮ ਤਾਂ Punjab ਸਰਕਾਰ ਦਾ ਸੀ, ਲੇਕਿਨ Punjab ਸਰਕਾਰ ਜਿਸ ਤਰੀਕੇ ਨਾਲ ਕੱਲ ਪੁਲਿਸ ਪ੍ਰਸ਼ਾਸਨ ਦਾ ਦੁਰਪ੍ਰਯੋਗ ਕੀਤਾ, ਜਿਸ ਤਰੀਕੇ ਨਾਲ ਡੰਡੇ ਦੇ ਨਾਲ ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ, ਔਰ ਅੱਜ ਵੀ ਜਿਹੜੀਆਂ ਘਟਨਾਵਾਂ ਹੋ ਰਹੀਆਂ ਕਿ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ, ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ 'ਚ ਪਾ ਕੇ ਥਾਣਿਆਂ 'ਚ ਲੈ ਕੇ ਗਏ ਨੇ। ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸਿਸੋਦੀਆ ਨੇ ਜਿਹੜਾ ਇਹ ਗੱਲ ਕਹੀ ਸੀ ਨਾ ਕਿ ਸਾਮ, ਦੰਡ, ਭੇਦ, ਝੂਠ, ਛਲ, ਕਪਟ, ਫਰੇਬ, ਇਹ ਉਹਦੀ ਤਰਜ਼ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ। ਅਸੀਂ ਮਾਨਯੋਗ ਰਾਜਪਾਲ ਜੀ ਨੂੰ ਆਪਣੀਆਂ ਸਾਰੀਆਂ ਇਹਨਾਂ ਚਿੰਤਾਵਾਂ ਤੋਂ ਅਵਗਤ ਕਰਾਇਆ। ਮੇਰਾ ਇਹ ਕਹਿਣਾ ਹੈ ਮਾਨ ਸਾਹਿਬ ਨੂੰ, ਅਰੇ ਪੋਲੀਟੀਕਲ ਲੜਾਈ ਹੈ ਨਾ, ਪੋਲੀਟੀਕਲ ਤਰੀਕੇ ਨਾਲ ਲੜੋ। ਬੀਜੇਪੀ ਕੋਲੋਂ ਇੰਨਾ ਡਰੀ ਕਿਉਂ ਜਾਂਦੇ ਪਏ ਹੋ? ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਗਰੀਬ ਨੂੰ ਮਕਾਨ ਮੋਦੀ ਸਾਹਿਬ ਦੇਣਾ ਚਾਹੁੰਦੇ ਨੇ ਤੇ ਨਾ ਮਿਲੇ? ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਅਗਰ ਗਰੀਬ ਆਦਮੀ ਦੀ ਇਲਾਜ ਦਾ ਪ੍ਰਬੰਧ ਮੋਦੀ ਸਾਹਿਬ ਕਰਦੇ ਨੇ, ਆਯੁਸ਼ਮਾਨ ਯੋਜਨਾ ਦਾ, ਉਹ ਲਾਭ ਨਾ ਮਿਲੇ? ਕਿਆ ਗਰੀਬ ਨੂੰ, ਜਿਹੜੇ ਬਜ਼ੁਰਗ ਹੋ ਚੁੱਕੇ ਨੇ, ਫ੍ਰੀ ਮੈਡੀਕਲ ਸੁਵਿਧਾ ਨਹੀਂ ਮਿਲਣੀ ਚਾਹੀਦੀ? ਕਿਆ ਗਰੀਬ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਨਹੀਂ ਆਉਣਾ ਚਾਹੀਦਾ? ਕਿਆ ਗਰੀਬ ਦੇ ਘਰ 'ਚ, ਤੁਸੀਂ ਕੀ ਚਾਹੁੰਦੇ ਹੋ ਕਿ ਦਲਿਤ ਦੇ ਘਰ 'ਚ ਟਾਇਲਟ ਨਾ ਬਣੇ, ਅੱਜ ਵੀ ਉਹ ਆਪਣਾ ਖੇਤਾਂ 'ਚ ਜਾਏ? ਇਹ ਮਾਨ ਸਾਹਿਬ ਔਰ ਉਹਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ, ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ। ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ, ਗੈਰ ਲੋਕਤਾਂਤਰਿਕ ਤਰੀਕਾ ਅਪਣਾਇਆ। ਔਰ ਮੈਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ ਉਹਨਾਂ ਨੂੰ ਵੀ ਸਮਝ ਆਉਂਦਾ ਹੈ ਕਿ ਕਾਮਨ ਸਰਵਿਸ ਸੈਂਟਰ ਆਥੋਰਾਈਜ਼ਡ ਨੇ, ਔਰ ਇਕੱਲੇ ਉਹ ਆਥੋਰਾਈਜ਼ ਨਹੀਂ ਹੈ, ਉਹ ਆਪਣੇ ਥੱਲੇ 6-6 ਲੋਕਾਂ ਨੂੰ ਨੋਮੀਨੇਟ ਕਰ ਸਕਦੇ ਨੇ ਔਰ ਉਹਦਾ ਪੂਰਾ ਸਾਈਟ ਬਣੀ ਹੋਈ ਹੈ। ਔਰ 6-7 ਸਕੀਮਾਂ ਤੇ ਐਸੀਆਂ ਹੈ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ। Punjab ਦੇ ਗਰੀਬ ਆਦਮੀ ਨੂੰ, ਪਿੰਡ 'ਚ ਰਹਿਣ ਵਾਲੇ ਆਦਮੀ ਨੂੰ, ਦਲਿਤ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ ਉਹ ਚੀਜ਼ਾਂ ਮਿਲਣ, ਕਿਆ ਇਹ ਚਾਹੁੰਦੇ ਆ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ?
ਇੱਥੇ ਕੋਈ ਫਰੇਬ ਨਹੀਂ ਹੋ ਰਿਹਾ, ਕੋਈ ਡਾਟੇ ਦੀ ਗੱਲ ਨਹੀਂ ਹੈ। ਓਏ, ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ Punjab ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾਵਾਂ ਕੋਲੋਂ ਦੇ ਫਾਰਮ ਭਰੇ। ਕਿੰਨੇ ਲੱਖ ਫਾਰਮ ਸੀ? ਕਿਆ ਉਹ ਡਾਟਾ ਚੋਰੀ ਕੀਤਾ ਸੀ ਤੁਸੀਂ? ਹੁਣ ਤੱਕ ਲਾਭ ਵੀ ਨਹੀਂ ਦਿੱਤਾ। ਇਸ ਕਰਕੇ ਇਸ ਤਰੀਕੇ ਦੇ, ਔਰ ਮੈਨੂੰ ਇਹ ਸ਼ੰਕਾ ਹੈ, ਇਹ ਝੂਠੇ ਬੰਦੇ ਖੜੇ ਕਰਨਗੇ। ਮੈਂ ਅੱਜ ਹੀ ਕਹਿ ਦਿੰਦਾ ਤੁਹਾਨੂੰ, ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ। ਲੇਕਿਨ ਸਾਡੇ ਕੋਲ ਟੈਕਨੀਕਲੀ, ਕਾਨੂੰਨੀ ਅਸੀਂ ਬਹੁਤ ਸਟਰੋਂਗ ਆ। ਸਾਡੇ ਕਾਰਜਕਰਤਾ ਨੇ ਕੇਵਲ ਪੁੱਲ ਦਾ ਕੰਮ ਕੀਤਾ, ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ ਸੀਐਸਸੀ ਦਾ, ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ, ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ। ਓਏ, ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲਏ ਲੱਖਾਂ ਭੈਣਾਂ ਦੇ, ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲਓ। ਇਸ ਕਰਕੇ ਇਹ ਸਰਕਾਰ ਨਿਕੰਮੀ ਹੈ। ਇਹ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ, ਇਹਦੀ ਨਿੰਦਾ ਕਰਦੇ ਹਾਂ। ਅੱਜ ਜਿਸ ਤਰੀਕੇ ਨਾਲ ਸਾਡੇ ਕਾਰਜਕਰਤਾ ਨੂੰ ਥਾਣਿਆਂ 'ਚ ਬਿਠਾਇਆ ਗਿਆ, ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਲੈਂਡ ਪੂਲਿੰਗ ਹੈ ਨਾ, ਉਹਦੇ ਅੰਦਰ ਜਿਸ ਤਰੀਕੇ ਨਾਲ ਪੰਜਾਬੀਆਂ ਨੇ ਔਰ ਪੋਲੀਟੀਕਲ ਪਾਰਟੀ ਦੇ ਨਾਤੇ ਬੀਜੇਪੀ ਨੇ ਗੋਡੇ ਲਵਾਏ ਆ ਨਾ, ਔਰ ਜਿਹੜੀ ਇਹ ਰਾਜਪੁਰੇ ਦੀ ਰੈਲੀ 'ਚ ਜਿਸ ਤਰੀਕੇ ਨਾਲ ਗਰੀਬ ਘਰੋਂ ਬਾਹਰ ਨਿਕਲ ਕੇ ਆਇਆ ਪਿੰਡਾਂ 'ਚੋਂ, ਇਹ ਸਰਕਾਰ ਡਰੀ ਹੋਈ ਹੈ। ਇਹ ਸਰਕਾਰ ਸੇਵਾ ਦੇ ਕੰਮ ਦੇ ਅੰਦਰ ਅੜਚਨ ਪਾ ਰਹੀ ਹੈ, ਜਿਹੜਾ ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ। ਅੱਜ ਹਰਿਆਣਾ ਦੇ ਅੰਦਰ ਅਗਰ ਗਰੀਬਾਂ ਦੇ ਘਰਾਂ ਦੇ ਅੰਦਰ ਉਸ ਸਕੀਮ ਦਾ ਲਾਭ ਹਰ ਗਰੀਬ ਆਦਮੀ ਨੂੰ ਮਿਲ ਰਿਹਾ, ਮੇਰੇ Punjab ਦੇ ਗਰੀਬ ਨੂੰ ਕਿਉਂ ਨਹੀਂ ਮਿਲਿਆ? ਆਯੁਸ਼ਮਾਨ ਨੂੰ ਕਾਰਡ ਅਗਰ ਬਣਨਾ ਚਾਹੀਦਾ ਸੀ, ਸਰਕਾਰ ਨੇ ਕਿਉਂ ਨਹੀਂ ਲਾਗੂ ਕਰਾਇਆ? ਡੀਸੀ ਇਹਨਾਂ ਦੇ ਕਿੱਥੇ ਸੀ? ਸਾਨੂੰ ਕੀ ਜ਼ਰੂਰਤ ਪੈ ਗਈ ਇਹ ਕੈਂਪ ਲਾਉਣ ਦੀ? ਅਗਰ ਡੀਸੀ ਸਰਕਾਰ ਨੇ ਮੇਰੇ ਗਰੀਬ ਆਦਮੀਆਂ ਨੂੰ ਉਹਨਾਂ ਸਕੀਮਾਂ ਨਾਲ ਜੋੜਿਆ ਹੁੰਦਾ ਤੇ ਲੱਗਦਾ ਕਿ ਸੀਐਸਡੀ ਵਾਲਿਆਂ ਨੂੰ ਵੀ ਪਿੰਡ ਪਿੰਡ ਜਾ ਕੇ ਜ਼ਰੂਰਤ ਨਾ ਪੈਂਦੀ। 1 ਲੱਖ ਤੋਂ ਉੱਪਰ ਲੋਕ ਸਾਡੇ ਕੈਂਪਾਂ ਦਾ, 1,56,000 ਗਰੀਬ ਆਦਮੀ, ਦਲਿਤ ਆਦਮੀ, ਮਜ਼ਦੂਰ ਆਦਮੀ, ਕਿਸਾਨ ਆਦਮੀ ਹੁਣ ਤੱਕ ਇਹਨਾਂ ਕੈਂਪਾਂ ਦੁਆਰਾ ਲਾਭ ਲੈ ਚੁੱਕਿਆ, ਆਪਣਾ ਕਾਰਡ ਬਣਾ ਚੁੱਕਿਆ। ਸਰਕਾਰ ਦੀਆਂ ਚੂਲਾਂ ਹਿਲਦੀਆਂ ਹੋਈਆਂ ਨਜ਼ਰ ਆ ਰਹੀਆਂ। ਮੈਂ ਪਹਿਲਾਂ ਵੀ ਕਿਹਾ, ਇਹ ਸਰਕਾਰ ਐਕਸਪਾਇਰੀ ਹੋ ਚੁੱਕੀ ਹੈ, ਲੇਕਿਨ ਦਿੱਲੀ ਦੇ ਅੰਦਰੋਂ ਜਿਹੜੇ ਲੋਕ ਆਏ ਨੇ, ਇਹਨਾਂ ਨੇ ਜਿਨ੍ਹਾਂ ਨੂੰ ਠੇਕੇ ਤੇ ਸਰਕਾਰ ਦਿੱਤੀ ਹੈ, ਉਹ ਚੈਨ ਨਹੀਂ ਲੈ ਰਹੇ। ਉਹਨਾਂ ਨੂੰ ਚੈਨ ਉਦੋਂ ਹੀ ਆਣਾ ਜਿੱਦਾਂ ਦਿੱਲੀ ਵਾਲਿਆਂ ਨੇ ਵਿਹਲਾ ਕੀਤਾ, ਉਦਾਂ ਹੀ Punjab ਵਾਲਿਆਂ ਨੇ ਵਿਹਲਾ ਕਰਨਾ। ਔਰ ਇਸ ਕਰਕੇ ਅੱਜ ਮਹਾਮਹਿਮ ਰਾਜਪਾਲ ਜੀ ਨੂੰ ਅਸੀਂ ਮਿਲੇ ਹਾਂ ਔਰ ਉਹਨਾਂ ਨੂੰ ਆਪਣੀਆਂ ਸ਼ੰਕਾਵਾਂ ਔਰ ਕਿਸ ਤਰੀਕੇ ਨਾਲ ਇਹ ਕੈਂਪ ਚੱਲ ਰਹੇ ਸੀ ਦਾ ਦੱਸਿਆ। ਉਹ ਰੋਕ ਹੀ ਨਹੀਂ ਸਕਦੇ ਇਹਨਾਂ ਕੈਂਪਾਂ ਨੂੰ। ਕਿਸ ਕਿਸ ਕਾਨੂੰਨ ਦੇ ਤਹਿਤ ਰੋਕਣਗੇ?
ਉਹਨਾਂ ਕੋਲ ਸਰਕਾਰ ਨੇ ਆਥੋਰਾਈਜ਼ ਕੀਤਾ ਹੈ। ਸੰਵਿਧਾਨ ਦੀ ਹੱਤਿਆ ਕਰਨ ਵਾਲੇ ਇਹ ਲੋਕ ਸੰਵਿਧਾਨ ਦੀ ਦੁਹਾਈ ਦਿੰਦੇ ਨੇ, ਲੇਕਿਨ ਦਲਿਤ ਨੂੰ ਦਾ ਕਾਰਡ ਨਹੀਂ ਬਣਨਾ ਚਾਹੀਦਾ, ਦਲਿਤ ਨੂੰ ਘਰ ਨਾ ਮਿਲੇ, ਦਲਿਤ ਨੂੰ ਟਾਇਲਟ ਨਾ ਮਿਲੇ, ਦਲਿਤ ਨੂੰ ਆਯੁਸ਼ਮਾਨ ਯੋਜਨਾ ਦਾ ਲਾਭ ਨਾ ਮਿਲੇ, ਗੈਸ ਦਾ ਲਾਭ ਨਾ ਮਿਲੇ, ਬਜ਼ੁਰਗ ਜਿਹੜਾ 70 ਸਾਲ ਤੋਂ ਉੱਪਰ ਹੋ ਗਿਆ ਉਹ ਕਿਤੇ ਫ੍ਰੀ ਉਹਦੀ ਮੈਡੀਕਲ ਨਾ ਮਿਲ ਜੇ, ਇਸ ਕੰਮ 'ਚ ਲੱਗੇ ਨੇ। ਲੇਕਿਨ ਅਸੀਂ ਨਾ ਰੁਕਣ ਵਾਲੇ ਹਾਂ, ਨਾ ਇਹਨਾਂ ਤੋਂ ਡਰਨ ਵਾਲੇ ਹਾਂ। ਪੋਲੀਟੀਕਲ ਲੜਾਈ ਸੜਕ ਤੇ ਲੜਨੀ ਪਏਗੀ, ਸੜਕ ਤੇ ਵੀ ਲੜਾਂਗੇ। ਅਸੀਂ ਦਲਿਤ ਦੇ ਹੱਕ 'ਚ ਲੜ ਰਹੇ ਹਾਂ, ਕਿਸਾਨ ਦੇ ਹੱਕ 'ਚ ਲੜ ਰਹੇ ਹਾਂ। ਕਿਆ ਇਹ ਜਾਂ ਕਹਿ ਦੇਣ ਕਿ ਸਨਮਾਨ ਨਿਧੀ ਦਾ ਪੈਸਾ ਨਹੀਂ ਮਿਲਣਾ ਚਾਹੀਦਾ, ਉਹ ਕਾਰਡ ਨਹੀਂ ਬਣਨਾ ਚਾਹੀਦਾ? ਆਉਣ ਨਾ ਸਾਹਮਣੇ, ਬੋਲਣ ਆ ਕੇ ਕਿ ਨਹੀਂ ਵੀ ਦਲਿਤ ਦਾ ਕਾਰਡ ਨਹੀਂ ਬਣਨ ਦੇਣਾ, ਕਿ 70 ਸਾਲ ਦੇ ਬਜ਼ੁਰਗ ਦਾ ਕਾਰਡ ਨਹੀਂ ਬਣਨ ਦੇਣਾ। ਇਸ ਕਰਕੇ ਮੈਂ ਆਪਣੇ ਸਾਥੀਆਂ ਸੇ ਤੇ ਇੱਕ ਚੇਤਾਵਨੀ ਦਿੰਦਾ, ਸੁਧਰ ਜਾਓ। ਪੰਜਾਬੀ ਬੜਾ ਖਰਾਬ ਹੈ। ਅੱਗੇ ਤੁਸੀਂ Punjab ਦੀ ਅਣਖ ਨੂੰ ਵੇਚ ਦਿੱਤਾ ਦਿੱਲੀ ਦੇ ਅੱਗੇ। ਪੰਜਾਬੀ Punjab ਦੀ ਸਰਕਾਰ ਵੇਚੀ ਹੋਈ ਹੈ ਤੁਸੀਂ। ਰੁਕ ਜਾਓ, ਬੜੇ ਘੱਟ ਮਹੀਨੇ ਰਹਿ ਗਏ, ਗਿਣਤੀ ਸ਼ੁਰੂ ਹੈ। ਇਹ ਪੁਲਿਸ ਰਾਜ ਨਹੀਂ ਹੈ ਇੱਥੇ, ਲੋਕਤੰਤਰ ਰਾਜ। ਅਫਸਰਾਂ ਨੂੰ ਵੀ ਇਹ ਗੱਲ ਸਮਝ ਆਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ, ਨਾਂ ਨਹੀਂ ਦੱਸੂਗਾ, ਮੇਰੀ ਅਫਸਰਾਂ ਨਾਲ ਗੱਲ ਹੋਈ ਹੈ, ਮੈਂ ਉਹਨਾਂ ਨੂੰ ਸਾਰਾ ਪ੍ਰੋਸੀਜਰ ਦੱਸਿਆ, ਉਹਨਾਂ ਨੂੰ ਮੈਂ ਸਰਟੀਫਿਕੇਟ ਤੱਕ ਭੇਜੇ ਨੇ ਕਿ ਇਹ ਸੀਐਸਸੀ ਦੇ ਜਿਹੜੇ ਨੋਮੀਨੇਟਡ ਲੋਕ ਨੇ, ਗਵਰਨਮੈਂਟ ਦੁਆਰਾ ਨੋਮੀਨੇਟਡ ਨੇ। ਉਹ ਵਿਚਾਰੇ ਕੀ ਕਰਨ, ਹਥਿਆਰ ਡਾਲੀ ਬੈਠੇ ਨੇ, ਹੱਸੀ ਜਾਂਦੇ ਨੇ ਬਸ। ਲੇਕਿਨ ਪੰਜਾਬੀ ਰੋਏ ਔਰ ਇਹ ਹੱਸਣ, ਇਹ ਨਹੀਂ ਹੋ ਸਕਦਾ। ਇਸ ਕਰਕੇ Punjab ਦੇ ਦਲਿਤ ਦੀ, ਕਿਸਾਨ ਦੀ ਆਵਾਜ਼, ਮਜ਼ਦੂਰ ਦੀ, ਦੁਕਾਨਦਾਰ ਦੀ ਆਵਾਜ਼ ਬੀਜੇਪੀ ਸੜਕ ਤੇ ਵੀ ਲੜੇਗੀ, ਸੰਵਿਧਾਨਿਕ ਤਰੀਕੇ ਨਾਲ ਵੀ ਲੜੇਗੀ। ਹੋਰ ਵੀ ਕੋਈ ਉਪਰਾਲੇ ਜਿਹੜੇ ਆ ਸਾਡੇ ਕੋਲ ਖੁੱਲੇ ਨੇ, ਲੇਕਿਨ ਇਹ ਕੈਂਪ ਬੰਦ ਨਹੀਂ ਹੋਣਗੇ। ਅੱਜ ਇਹਨਾਂ ਨੇ ਕੀ ਕੀਤਾ, ਘਰਾਂ 'ਚ ਹੀ ਡਿਟੇਨ ਕਰ ਲਿਆ। ਤੁਸੀਂ ਪਤਾ ਕਰਾਓ ਨਾ ਪੂਰੇ Punjab 'ਚ ਹੋ ਕੀ ਰਿਹਾ। ਕੋਈ ਪੁਰਾਣਾ ਐਮਐਲਏ ਹੈ, ਉਹਨੂੰ ਰੋਕ ਲਿਆ। ਮਾਰੋ ਨੂੰ ਪਤਾ ਲੱਗਾ ਪੁਰਾਣਾ ਐਮਪੀ ਜਾ ਰਿਹਾ, ਉਹਦੀ ਗੱਡੀ ਰੋਕ ਲਈ। ਕੈਂਪਾਂ ਤੱਕ ਨਹੀਂ ਪੁੱਜਣ ਦੇਣਾ। ਜਿਹੜੇ ਕੈਂਪਾਂ ਤੱਕ ਪੁੱਜ ਗਏ, ਉਹਨਾਂ ਨੂੰ ਗੱਡੀਆਂ 'ਚ ਬਿਠਾਇਆ, ਥਾਣੇ ਲੈ ਗਏ। ਇਹ ਐਮਰਜੈਂਸੀ ਹੈ ਕਿਆ? ਇਹ ਤਾਂ 1975 ਨੂੰ ਯਾਦ ਦਿਲਾਤਾ ਇਹਨਾਂ ਨੇ। ਕੋਈ ਨਾਦਰਸ਼ਾਹੀ ਹੈ ਕਿਆ? ਚਰਚਾ ਕਰ ਲੈਂਦੇ ਨਾ। ਮੈਂ ਇਹਨਾਂ ਦੇ ਚੀਫ ਸੈਕਟਰੀ ਨੂੰ ਵੀ ਕਿਹਾ, ਉੱਪਰ ਵਾਲਿਆਂ ਨੂੰ ਵੀ ਕਿਹਾ, ਤੁਸੀਂ ਪ੍ਰੋਸੀਜਰ ਦੇ ਅੰਦਰ ਕੋਈ ਗੜਬੜ ਹੈ ਤਾਂ ਦੱਸੋ। ਲੇਕਿਨ ਐਨਜੀਓ ਵੀ ਕੈਂਪ ਲਗਾ ਸਕਦੀਆਂ। ਮੈਂ ਕਹਿ ਰਿਹਾ ਨਾ, 6 ਸਕੀਮਾਂ ਐਸੀਆਂ ਜਿਹੜੀਆਂ ਤੁਸੀਂ ਆਪਣੇ ਮੋਬਾਈਲ ਤੇ ਖੋਲ ਕੇ ਉਹਨੂੰ ਐਂਟਰਟੇਨ ਕਰ ਸਕਦੇ ਹੋ, ਲਾਭ ਲੈ ਸਕਦੇ ਹੋ ਉਹਦਾ। ਇਸ ਕਰਕੇ ਬੀਜੇਪੀ ਇਹਦਾ ਕੜੀ ਨਿੰਦਾ ਕਰਦੀ ਹੈ, ਲੇਕਿਨ ਇਸ ਗੱਲ ਦਾ ਪੰਜਾਬੀਆਂ ਨੂੰ ਜ਼ਰੂਰ ਯਕੀਨ ਦਿਲਾਉਂਦੀ ਹੈ, ਤੁਹਾਡੇ ਅਧਿਕਾਰਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਔਰ ਹੋਰ ਵੀ ਗਤੀ ਦੇ ਨਾਲ ਹਰ ਗਰੀਬ ਨੂੰ ਮੋਦੀ ਦੀਆਂ ਸੁਵਿਧਾਵਾਂ ਦਾ ਲਾਭ ਮਿਲੇ, ਜਿਹੜਾ ਇਹ ਮਾਨ ਦੀ ਨਿਕੰਮੀ ਸਰਕਾਰ ਨੇ ਵਾਂਝੇ ਰੱਖਿਆ ਤੁਹਾਡੇ ਅਧਿਕਾਰ ਤੋਂ, ਉਹ ਅਧਿਕਾਰ ਬੀਜੇਪੀ ਦਵਾ ਕੇ ਰਹੇਗੀ।